ਮਾਨ ਨਹੀਂ ਹੁੰਦਾ, ਇਹ ਤਾਂ ਫੇਰ ਬੰਦਾ ਸੀ। ਹਾਏ। ਇਹ ਪਤਾ, ਉਹ ਤਾਂ ਉਹਦੇ ਮਾਨ ਨਹੀਂ ਦੇਖ ਕੇ ਢਿੱਡ ਦੁਹਾਈਆਂ ਪਾਉਂਦਾ ਹੈ।
Rajvir Jawanda ਦੀ ਦਾਦੀ ਆਈ ਸਾਹਮਣੇ, ਭੋਗ ਵੇਲੇ ਹੋਈ ਭਾਵੁਕ, ਆਖੀਆਂ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਗੱਲਾਂ। ਆਖਰ ਕੀ ਕਿਹਾ ਰਾਜਵੀਰ ਦੀ ਦਾਦੀ ਨੇ ਅਤੇ ਭੋਗ ਵੇਲੇ ਕੀ ਕਿਹਾ, ਕੀ ਸੁਨੇਹਾ ਦਿੱਤਾ ਲੋਕਾਂ ਨੂੰ ਅਤੇ ਕਿਸ ਗੱਲ ਨੂੰ ਲੈ ਕੇ ਪੁਲਿਸ ਹੀ ਪੁਲਿਸ ਹੋ ਰਹੀ ਹੈ ਰਾਜਵੀਰ ਦੇ ਪਿੰਡ ਪੋਨੇ 'ਚ। ਸੋ ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। Rajvir Jawanda ਦੇ ਪਿੰਡ ਪੋਨਾ ਦੇ ਵਿੱਚ ਵੜਦਿਆਂ ਤੁਹਾਡੀਆਂ ਅੱਖਾਂ ਗਿੱਲੀ ਹੋ ਜਾਂਦੀਆਂ। ਰਾਜਵੀਰ ਦੇ ਘਰ ਦਾ ਗੇਟ ਪਾਰ ਕਰਦਿਆਂ ਸਾਡੀ ਅੰਦਰੋਂ ਰੂਹ ਝੰਜੋੜੀ ਜਾਂਦੀ ਹੈ। Rajvir Jawanda ਦੇ ਘਰ ਦਾ ਗੇਟ ਪਾਰ ਕਰਕੇ ਜਿੱਥੇ ਬੰਦਿਆਂ ਦੇ ਬੈਠਣ ਦੀ ਥਾਂ, ਉਸ ਥਾਂ ਦੇ ਉੱਤੇ ਉਹਨਾਂ ਦੇ ਵਿੱਚ ਕੋਈ ਵੀ ਪਰਿਵਾਰ ਦਾ ਮਰਦ ਮੈਂਬਰ ਨਹੀਂ ਹੈ। ਗਾਇਕ ਨੇ, ਪਿੰਡ ਵਾਸੀ ਹੈ, ਯਾਰ ਦੋਸਤ ਨੇ, ਰਿਸ਼ਤੇਦਾਰ ਨੇ, ਹਮਦਰਦੀ ਰੱਖਣ ਵਾਲੇ ਨੇ। ਅੰਦਰਲੇ ਪਾਸੇ ਜਦੋਂ ਜਾਂਦੇ ਹਾਂ, ਉੱਥੇ ਭੈਣਾਂ ਬੈਠੀਆਂ ਨੇ, ਔਰਤਾਂ ਬੈਠੀਆਂ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਹੀ ਪਰਿਵਾਰਕ ਮੈਂਬਰ ਬੈਠੇ ਨੇ। ਤੁਸੀਂ ਦੁੱਖ ਵਾਲੀ ਗੱਲ ਇਹ ਦੇਖੋ, ਕੁਦਰਤ ਦਾ ਵਰਤਾਰਾ ਦੇਖੋ, ਜਿਨ੍ਹਾਂ ਦੇ ਘਰ ਦੇ ਵਿੱਚ ਦੁੱਖ ਵੰਡਾਉਣ ਲਈ ਜਾਂਦੇ ਹਾਂ, ਉਹਨਾਂ ਦੇ ਘਰ ਦੇ ਵਿੱਚ ਕੋਈ ਆਪਣਾ ਮਰਦ ਮੈਂਬਰ ਨਹੀਂ ਜਿਹੜਾ ਕਿ ਦੁੱਖ ਦੇ ਵਿੱਚ ਹਿੱਸੇਦਾਰ ਬਣਾ ਸਕੇ, ਦੁੱਖ ਨੂੰ ਸਮਝ ਸਕੇ, ਦੁੱਖ ਵੰਡਾਉਣ ਵਾਲਿਆਂ ਦੇ ਨੇੜੇ ਬੈਠ ਸਕੇ। ਹਾਂ, ਉੱਥੇ ਬਹੁਤ ਸਾਰੇ ਪਿੰਡ ਵਾਸੀ ਨੇ, ਆਂਢ ਗੁਆਂਢ ਦੇ ਨੇ, ਪਰ ਇਹ ਦੁੱਖ ਵਾਲੀ ਗੱਲ ਹੈ ਕਿ ਕਈ ਵਾਰ ਕੁਦਰਤ ਐਦਾਂ ਵੀ ਕਰ ਜਾਂਦੀ ਹੈ। ਰਾਜਵੀਰ ਦੀ ਮਾਤਾ ਦੀਆਂ ਅੱਖਾਂ ਦੇ ਵਿੱਚ ਅੱਥਰੂ ਸੱਚਮੁੱਚ ਸੁੱਕ ਚੁੱਕੇ ਆ। ਭੈਣ ਦੀਆਂ ਅੱਖਾਂ ਦੇ ਵਿੱਚ ਹੰਝੂ ਡੁੱਲੀ ਜਾ ਰਹੇ ਨੇ। ਦਾਦੀ ਦੇ ਬੋਲ ਕੰਬਦੇ ਨੇ, ਆਵਾਜ਼ ਕੰਬਦੀ ਹੈ, ਸੋਟੀ ਫੜੀ ਹੱਥ ਦੇ ਵਿੱਚ, ਪਰ ਦਾਦੀ ਦੇ ਬੋਲ ਕੰਬਦੇ ਨੇ। ਜਦੋਂ ਕੰਬਦੇ ਹੋਏ ਬੋਲਾਂ ਦੇ ਨਾਲ ਦਾਦੀ ਇਹ ਗੱਲ ਕਹਿੰਦੀ ਹੈ ਕਿ ਰੱਬ ਮੈਨੂੰ ਚੱਕ ਕੇ ਲੈ ਜਾਂਦਾ ਤੇ ਮੇਰੇ ਪੋਤੇ ਨੂੰ ਬਖਸ਼ ਦਿੰਦਾ, ਮੇਰਾ ਪੋਤਾ ਇਸ ਦੁਨੀਆ ਦੇ ਵਿੱਚ ਰਹਿ ਜਾਂਦਾ, ਮੈਂ ਜਿਉ ਕੇ ਕੀ ਕਰਨਾ ਸੀ। ਤੁਹਾਡਾ ਕਾਲਜਾ ਨਿਕਲ ਕੇ ਬਾਹਰ ਆ ਜਾਂਦਾ ਹੈ। ਇੱਦਾਂ ਲੱਗਦਾ ਕਿ ਤੁਹਾਡੀਆਂ ਨੜਾਂ ਅੰਦਰੋਂ ਫਟਣ ਲੱਗੀਆਂ ਨੇ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਜੋ ਕੁਝ Rajvir Jawanda ਦੇ ਨਾਲ ਹੋਇਆ ਅਤੇ ਉਹਨਾਂ ਦੇ ਵਿੱਚ, ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਮਰਦ ਮੈਂਬਰ ਨਹੀਂ ਹੈ, ਪਰ ਪੁੱਤ ਹੈ, ਉਸ ਦੀ ਉਮਰ ਛੋਟੀ ਹੈ ਤੇ ਧੀ ਹੈ ਜਿਹੜੀ ਹੌਲੀ-ਹੌਲੀ ਜਵਾਨ ਹੋਊ। ਪਰਿਵਾਰ ਦੀਆਂ ਔਰਤਾਂ ਲਈ, ਉਹਨਾਂ ਦੇ ਘਰ ਦੇ ਕੰਮ ਦੇ ਲਈ, ਸਹਿਯੋਗ ਦੇ ਲਈ ਪਿੰਡ ਵਾਸੀ ਹੈਗੇ ਨੇ, ਬਹੁਤ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ, ਗਾਇਕ, ਭੈਣਾਂ ਤੇ ਵੀਰ ਹੈਗੇ ਨੇ, ਜਿਹੜੇ ਜਿਹੜੇ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਨਾਲ ਨਿਭਣਗੇ, ਨਿਭਾਉਣਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜਦੋਂ ਰਾਜਵੀਰ ਦੇ ਪਰਿਵਾਰ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇੱਕ ਸੁਨੇਹਾ ਜ਼ਰੂਰ ਪਹੁੰਚਾਇਓ ਕਿ ਜਦੋਂ ਰਾਜਵੀਰ ਜਵੰਦੇ ਦਾ ਸੰਸਕਾਰ ਸੀ, ਉਦੋਂ ਲੋਕਾਂ ਦੇ ਬਹੁਤ ਫੋਨ ਚੋਰੀ ਹੋਏ ਨੇ, ਪਰ ਹੁਣ ਅਸੀਂ ਭੋਗ ਦੇ ਮੌਕੇ ਬਹੁਤ ਚੌਕਸੀ ਵਰਤ ਰਹੇ ਹਾਂ, ਪੂਰਾ ਪ੍ਰਬੰਧ ਕੀਤਾ ਹੋਇਆ ਹੈ। ਪੰਡਾਲ ਦੇ ਵਿੱਚ ਸਿਵਲ ਵਰਦੀ ਦੇ ਵਿੱਚ ਬਹੁਤ ਪੁਲਿਸ ਮੁਲਾਜ਼ਮ ਵੀ ਹੋਣਗੇ, ਕੱਲੇ ਕੱਲੇ ਉੱਤੇ ਨਿਗਾਹ ਰੱਖੀ ਜਾਵੇਗੀ ਤੇ ਜੇ ਕੋਈ ਫੋਨ ਚੋਰ, ਜੇਬ ਕਤਰਾ ਇੱਥੇ ਆਇਆ ਤਾਂ ਉਹ ਬਖਸ਼ਿਆ ਨਹੀਂ ਜਾਵੇਗਾ। ਪਿੰਡ ਵਾਸੀ ਪਿਛਲੇ ਕਈ ਦਿਨਾਂ ਤੋਂ ਪੰਡਾਲ ਲਾਉਣ ਦੀ ਤਿਆਰੀ ਕਰ ਰਹੇ ਨੇ। ਜਿਹੜਾ ਇਹ ਪੰਡਾਲ ਹੈ, ਇਸ ਦੇ ਵਿੱਚ 12,000 ਤੋਂ ਲੈ ਕੇ 15 ਤੋਂ 16,000 ਮੈਂਬਰ ਬੈਠ ਸਕਣਗੇ, ਲੋਕ ਬੈਠ ਸਕਣਗੇ। ਬਹੁਤ ਵੱਡੇ ਪ੍ਰਬੰਧ ਕੀਤੇ ਗਏ ਨੇ। ਪਰ ਪੌਨੇ ਪਿੰਡ ਦੀਆਂ ਗਲੀਆਂ ਸੁੰਨੀਆਂ ਤੇ ਉਦਾਸ ਨੇ ਤੇ ਲੋਕਾਂ ਨੇ ਪਿੰਡ ਦੀਆਂ ਗਲੀਆਂ ਦੇ ਵਿੱਚ ਰਾਜਵੀਰ ਜਵੰਦੇ ਦੀਆਂ ਫੋਟੋਆਂ ਦੀਵਾਰਾਂ ਤੇ ਲਾਈ ਹੋਈਆਂ ਨੇ। ਇਹ ਅੱਜ ਪੌਨੇ ਪਿੰਡ ਦੀ ਸਥਿਤੀ ਹੈ। ਜਾਣਾ ਸਾਰਿਆਂ ਨੇ ਹੀ ਹੈ, ਇੱਕ ਨਾ ਇੱਕ ਦਿਨ ਤਾਂ ਭੋਗ ਸਾਰਿਆਂ ਦਾ ਹੀ ਪੈਣਾ ਹੈ। ਕੋਈ ਬੰਦਾ ਵੀ ਅਜਿਹਾ ਨਹੀਂ ਕਿ ਜਿਸ ਦਾ ਸੰਸਕਾਰ ਨਹੀਂ ਹੋਣਾ ਤੇ ਭੋਗ ਨਹੀਂ ਪੈਣਾ। ਪਰ ਸਵਾਲ ਇਹ ਹੈ ਕਿ ਜਵੰਦੇ ਵਰਗੇ ਨੌਜਵਾਨ ਯਾਦ ਰੱਖਣਾ ਕਿੰਨੇ ਕੁ ਦੇਰ ਰੱਖੋਗੇ? ਤੇ ਉਹਨਾਂ ਦੇ ਪਰਿਵਾਰ ਤੇ ਪਿੰਡ ਨੇ ਕਿਹਾ ਕਿ ਇਸ ਗੱਲ ਤੇ ਵੀ ਆਪਾਂ ਗੱਲ ਚੱਕਾਂਗੇ, ਮੁੱਦਾ ਚੁੱਕਾਂਗੇ ਕਿ ਪਹਿਲਾਂ ਤਾਂ ਅਵਾਰਾ ਪਸ਼ੂਆਂ ਵਾਲਾ ਮਸਲਾ ਤੇ ਇੱਕ ਜਦੋਂ ਕੋਈ ਮਾੜੀ ਘਟਨਾ ਘਟਦੀ ਹੈ, ਉਹਨੂੰ ਮੈਡੀਕਲ ਸਹਾਇਤਾ ਹੈ ਜਿਹੜੀ, ਉਸ ਨੂੰ ਜਲਦੀ ਦੇਣੀ ਤੇ ਠੀਕ ਤਰ੍ਹਾਂ ਦੇਣੀ। ਅਸੀਂ ਲੋਕਾਂ ਦੇ ਲਈ ਜਾਗਰੂਕਤਾ ਦੀ ਗੱਲ ਕਰਨਾ ਚਾਹੁੰਦੇ ਹਾਂ, ਇੱਕ ਲਹਿਰ ਬਣਾਉਣੀ ਚਾਹੁੰਦੇ ਹਾਂ, ਕਿਉਂਕਿ ਜਦੋਂ ਰਾਜਵੀਰ ਜਵੰਦਾ ਨਾਲ ਇਹ ਘਟਨਾ ਘਟੀ, ਜੇਕਰ ਉਸ ਨੂੰ ਮੈਡੀਕਲ ਵਿਵਸਥਾ ਸਹੀ ਦਿੱਤੀ ਜਾਂਦੀ ਜਾਂ ਦਿੱਤੀ ਜਾ ਸਕਦੀ ਹੁੰਦੀ, ਜੇ ਮੌਕੇ ਤੇ ਐਂਬੂਲੈਂਸ ਹੁੰਦੀ, ਤਾਂ ਸ਼ਾਇਦ ਅੱਜ ਰਾਜਵੀਰ ਜਵੰਦਾ ਸਾਡੇ ਵਿੱਚ ਹੁੰਦਾ। ਅੱਗੇ ਫਿਊਚਰ ਦੇ ਵਿੱਚ ਇੱਦਾਂ ਕਿਸੇ ਨਾਲ ਨਾ ਹੋਵੇ, ਇਹ ਪਰਿਵਾਰਕ ਮੈਂਬਰ ਵੀ ਚਾਹੁੰਦੇ ਨੇ। ਤੇ ਦੂਜੀ ਗੱਲ, ਲੋਕਾਂ ਦਾ, ਆਪਣੇ ਪੰਜਾਬੀਆਂ ਦਾ ਭੁੱਲਣ ਸ਼ਕਤੀ ਬਹੁਤ ਮਾੜੀ ਹੈ ਕਿ ਉਹ ਹੌਲੀ ਹੌਲੀ ਕਰਕੇ ਸਾਰੇ ਹੀ ਦਿਲ ਚੋਂ ਵਿਸਾਰ ਜਾਂਦੇ ਨੇ। ਪਰ ਰਾਜਵੀਰ ਜਵੰਦੇ ਨੂੰ ਜਿਉਂਦਾ ਰੱਖਣਾ, ਘੁੰਮ ਘੁੰਮ ਕੇ ਉਸ ਦੇ ਗਾਣੇ ਸਾਡੇ ਮੂਹਰੇ ਆਉਣਾ ਅਤੇ ਪਰਿਵਾਰ ਦੀ ਸਹਾਇਤਾ ਕਰਨੀ, ਉਹਨਾਂ ਦੇ ਨਾਲ ਖੜ੍ਹਨਾ, ਸਾਨੂੰ ਸਾਰੇ ਪੰਜਾਬੀਆਂ ਨੂੰ ਇਹ ਚਾਹੀਦਾ ਕਿ ਸਾਰੀ ਉਮਰ ਉਹਨਾਂ ਦੇ ਨਾਲ ਖੜ੍ਹੀਏ। ਖਾਸ ਕਰਕੇ ਪੌਨੇ ਪਿੰਡ ਦੇ ਵਾਸੀਆਂ ਨੂੰ, ਪਿੰਡ ਵਾਲਿਆਂ ਨੂੰ ਅਤੇ ਉਸ ਦੇ ਨੇੜੇ ਤੇੜੇ ਪਿੰਡਾਂ ਨੂੰ ਇਹ ਖਾਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ। ਸੋ ਉਮੀਦ ਕਰਦੇ ਹਾਂ ਕਿ ਪੌਨੇ ਪਿੰਡ ਦੇ ਲੋਕ ਹਮੇਸ਼ਾ ਹੀ ਰਾਜਵੀਰ ਜਵੰਦੇ ਦੇ ਪਰਿਵਾਰ ਦਾ ਧਿਆਨ ਰੱਖਣਗੇ ਅਤੇ ਉਹਨਾਂ ਨਾਲ ਹਮੇਸ਼ਾ ਖੜ੍ਹਨਗੇ। ਪਰ ਭੋਗ ਤੋਂ ਬਾਅਦ ਹੌਲੀ ਹੌਲੀ ਰਿਸ਼ਤੇਦਾਰ, ਸਾਕ ਸੰਬੰਧੀ ਆਉਣੋਂ ਘਟ ਜਾਂਦੇ ਨੇ ਅਤੇ ਉਹ ਪਰਿਵਾਰ ਇਕੱਲਾ ਰਹਿ ਜਾਂਦਾ ਹੈ। ਜਿਵੇਂ ਕਿ ਸਿੱਧੂ ਮੂਸੇਵਾਲੇ ਨੂੰ ਤੁਸੀਂ ਦੇਖਿਆ ਹੀ ਹੈ ਕਿ ਜਦੋਂ ਉਹ ਸੰਸਾਰ ਤੋਂ ਗਿਆ ਸੀ, ਦੁਨੀਆ ਤੋਂ ਗਿਆ ਸੀ, ਬੜੇ ਲੋਕ ਉਹਨਾਂ ਦੇ ਘਰ ਜਾਂਦੇ ਸੀ, ਪਰ ਟਾਈਮ ਦੇ ਨਾਲ ਹੌਲੀ ਹੌਲੀ ਸਾਰੇ ਹੀ ਆਪਣੇ ਆਪਣੇ ਘਰ ਬੈਠ ਗਏ। ਸੋ ਇੱਦਾਂ ਰਾਜਵੀਰ ਜਵੰਦੇ ਵੀਰ ਨਾਲ ਨਾ ਹੋਵੇ, ਤੁਹਾਨੂੰ ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ, ਬੇਨਤੀ ਹੈ। ਸੋ ਜਿਹੜੇ ਦਾਦੀ ਨੇ ਬੋਲ ਬੋਲੇ ਸੀ ਕਿ ਹਾਏ ਰੱਬਾ, ਤੂੰ ਇਹ ਕੀ ਕੀਤਾ, ਇਸ ਤੋਂ ਚੰਗਾ ਤਾਂ ਤੂੰ ਮੈਨੂੰ ਚੱਕ ਲੈਂਦਾ, ਮੈਂ ਕੀ ਕਰਨਾ ਸੀ ਇਸ ਦੁਨੀਆ ਤੇ।
ਮੈਂ ਸਾਰੀ ਦੁਨੀਆ ਦੇਖ ਲਈ ਸੀ, ਹੁਣ ਮੇਰੀ ਲੋੜ ਨਹੀਂ ਸੀ। ਮੇਰੇ ਪੋਤੇ ਨੂੰ ਇਸ ਦੁਨੀਆ ਤੇ ਰਹਿਣ ਦਿੰਦਾ, ਉਹ ਆਪਣੀ ਜ਼ਿੰਦਗੀ ਜਿਉਂ ਕੇ ਜਾਂਦਾ, ਪਰ ਤੂੰ ਪਹਿਲਾਂ ਹੀ ਮੇਰੇ ਪੋਤੇ ਨੂੰ ਲੈ ਗਿਆ, ਮੈਨੂੰ ਲੈ ਜਾਣਾ ਸੀ। ਜੇਕਰ ਮੇਰਾ ਪੋਤਾ ਇਸ ਦੁਨੀਆ ਤੇ ਹੁੰਦਾ, ਅੱਜ ਉਹ ਮੇਰਾ ਭੋਗ ਪਾ ਰਿਹਾ ਹੁੰਦਾ। ਮਾੜੀ ਕਿਸਮਤ ਸਾਡੀ, ਪਹਿਲਾਂ ਮੇਰਾ ਪੁੱਤ ਚਲਾ ਗਿਆ, ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਉਹਨਾਂ ਨੂੰ ਹਲੇ ਮਰਿਆ ਨੂੰ, ਇਸ ਸੰਸਾਰ ਨੂੰ ਅਲਵਿਦਾ ਕਿਹਾ ਨੂੰ 3 ਸਾਲ ਵੀ ਹਜੇ ਪੂਰੇ ਨਹੀਂ ਹੋਏ ਸੀ ਤੇ Rajvir Jawanda ਵੀ ਉਹਨਾਂ ਦੇ ਪਿੱਛੇ ਪਿੱਛੇ ਚਲਾ ਗਿਆ। ਪੁੱਤ, ਪਰਿਵਾਰ ਬਾਰੇ ਤਾਂ ਕੁਝ ਸੋਚ ਲੈਂਦਾ ਕਿ ਸਾਡਾ ਕੀ ਬਣੂਗਾ ਤੇਰੇ ਜਾਣ ਤੋਂ ਬਾਅਦ। ਸੋ ਦੋਸਤੋ, ਦਾਦੀ ਦੇ ਇਹ ਬੋਲ, ਸੋ ਦੋਸਤੋ, ਜਵੰਦੇ ਦੀ ਦਾਦੀ ਦੇ ਇਹ ਬੋਲ ਸੁਣ ਕੇ ਕੰਨ ਫਟ ਜਾਂਦੇ ਨੇ ਅਤੇ ਇਹ ਬੋਲ ਸੀਨੇ ਦੇ ਵਿੱਚ ਤੀਰ ਦੀ ਤਰ੍ਹਾਂ ਉਤਰਦੇ ਨੇ। ਰਾਜਵੀਰ ਜਵੰਦੇ ਨੇ ਕੀ ਕੀ ਸੁਪਨੇ ਸਜਾਏ ਹੋਣਗੇ ਆਪਣੇ ਪੁੱਤ ਦੇ ਲਈ, ਆਪਣੀ ਮਾਤਾ ਦੇ ਲਈ, ਆਪਣੀ ਪਤਨੀ ਦੇ ਲਈ, ਤੇ ਸਾਰਾ ਕੁਝ ਵਿੱਚ ਹੀ ਰਹਿ ਗਿਆ। ਤੇ ਪਤਨੀ ਨੇ ਕੀ ਕੀ ਸੋਚਿਆ ਹੋਵੇਗਾ ਆਪਣੇ ਪਤੀ ਦੇ ਲਈ, ਆਪਣੇ ਬੱਚਿਆਂ ਦੇ ਲਈ। ਜਦੋਂ ਵਿਆਹ ਹੋਣਗੇ ਤਾਂ ਫਿਰ ਬਹੁਤ ਵੱਡਾ ਘਾਟਾ, ਬਹੁਤ ਹੀ ਜ਼ਿਆਦਾ ਵੱਡਾ ਘਾਟਾ ਪਰਿਵਾਰ ਨੂੰ ਇਹ ਮਹਿਸੂਸ ਹੋਵੇਗਾ। ਸੋ ਦੋਸਤੋ, ਬਾਕੀ ਤੁਹਾਡਾ ਰਾਜਵੀਰ ਜਵੰਦੇ ਦੇ ਦਾਦੀ ਬਾਰੇ ਕੀ ਕਹਿਣਾ ਹੈ, ਰਾਜਵੀਰ ਜਵੰਦੇ ਬਾਰੇ ਕੀ ਕਹਿਣਾ ਹੈ ਕਿ ਉਹ ਕਿੰਨਾ ਵਧੀਆ ਇਨਸਾਨ ਸੀ ਅਤੇ ਦਾਦੀ ਦੇ ਇਹ ਬੋਲ ਸੀਨਾ ਚੀਰ ਜਾਂਦੇ ਨੇ।
ਮਾਨ ਨਹੀਂ ਹੁੰਦਾ, ਇਹ ਤਾਂ ਫੇਰ ਬੰਦਾ ਸੀ। ਹਾਏ। ਇਹ ਪੁੱਤ, ਉਹ ਤਾਂ ਉਹਦੇ ਮਾਨ ਨਹੀਂ ਦੇਖ ਕੇ ਢਿੱਡ ਦੁਹਾਈਆਂ ਪਾਉਂਦਾ ਹੈ। ਨੰਬਰ ਦੇ ਪੁੱਤ, ਅਸੀਂ ਕਹਿਣਾ ਤੂੰ ਚੜ੍ਹਦੀ ਕਲਾ ਹੋਵੇਂਗਾ। ਤਾਈ ਸੱਚੀ? ਹਾਂ ਪੁੱਤ, ਸੱਚੀ ਹੋਵੇਂਗਾ। ਮਹਾਰਾਜ ਤੈਨੂੰ ਤੰਦਰੁਸਤੀ ਦੇ। ਹੁਣ ਆਹ ਕੀ ਪਤਾ ਸੀ ਤੀਜੇ ਵੀ ਇਹਦਾ ਕੋਈ ਪਿਛਲੇ ਹੀ ਰੱਬ ਨੇ ਖਬਰ ਕੱਢਣਾ ਉਹਨਾਂ ਨਾਲ।